ਗੁਰਦੁਆਰਾ ਸਾਹਿਬ ਆ ਕੇ ਇਸ ਅਸਥਾਨ ਤੇ ਆਪਣੇ ਸਾਰੇ ਤੁਸੀਂ ਕਤਰੋ ਇਹ ਵੀ ਨਹੀਂ ਵੈਸੇ ਆਉਂਦੇ ਤੁਸੀਂ ਆਪਣੇ ਫਿਲਾਸਫੀ ਨੂੰ ਪੜੋ ਸਮਾਂ ਮਿਲੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਜ ਤੱਕ ਜਿੰਨੇ ਰੰਗਰੇਟਿਆਂ ਨੇ ਜਿੰਨੇ ਮੱਜਵੀ ਸਿੱਖਾਂ ਨੇ ਪਰਵਾਨੀਆਂ ਆਪਣੇ ਜ਼ਿਕਰ ਦੇ ਖੂਨ ਡੋਲਿਆ ਜਿਨ੍ਹਾਂ ਨੇ ਵੀ ਉਹਨਾਂ ਇੱਕ ਇੱਕ ਦਾ ਨਾਮ ਐਡਰੈਸ समेत ਤੁਹਾਨੂੰ ਲੈ ਕੇ ਜਾਵਾਂਗਾ ਜੇ ਤੁਹਾਨੂੰ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਸੁਣ ਕੇ ਪੜ੍ਹ ਕੇ ਸਮਝ ਕੇ ਵੀ ਸਮਝਣਾ ਆਈ ਮੈਂ ਸੋਚੂਗਾ ਫਿਰ ਸਾਨੂੰ ਕੋਈ ਨਹੀਂ ਸੁਣ ਲਿਆ ਕੋਈ ਨਹੀਂ ਸਮਝਾ ਸਕਦਾ ਬਾਬੇ ਜੀਵਨ ਸਿੰਘ ਅਸੀਂ ਮਹਿਮਾਨ ਹਾਂ ਅਸੀਂ ਤਰੀਕ ਤਰੀਕ ਹਰੇਕ ਪਿੰਡ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਗੁਰਦਾਰੇ ਬਣਾਉਂਦੇ ਆ ਅਸੀਂ ਵੀ ਬਣਾਇਆ ਤੁਸੀਂ ਇਹੋ ਸਮਝਿਆ ਕਿ ਬਾਬੇ ਜੀਵਨ ਸਿੰਘ ਦੇ ਘਰ ਵਿੱਚੋਂ ਪਰਿਵਾਰ ਵਿੱਚੋਂ ਕਿੰਨਿਆਂ ਨੇ ਸ਼ਹਾਦਤ ਦਾ ਜਨਮ ਕੀਤਾ ਆਪਣੇ ਵੱਟ ਵਡੇਰੇ ਇੱਕ ਵੀ ਕੁਰਬਾਨੀ ਯਾਦ ਕਰ ਲੋ ਬੋਤਿਆਂ ਦੀ ਕਰਨ ਦੀ ਰਾਜ ਨਹੀਂ ਬਹੁਤੇ ਦੀ ਕੁਰਬਾਨੀ ਲੋੜ ਨਹੀਂ ਤੁਹਾਨੂੰ ਯਾਦ ਕਰਨ ਦੀ ਮੈਂ ਬੇਨਤੀ ਕਰਦਾ ਸੁਣਿਓ ਜਰਾ ਬਾਬੇ ਜੀਵਨ ਸਿੰਘ ਦੇ ਚਾਰ ਪੁੱਤ ਨੇ ਚਾਰੇ ਪੁੱਤਰਾਂ ਨੇ ਗੁਰੂ ਕੋ ਅਨੰਦਪੁਰ ਸਾਹਿਬ ਦਾ ਕਿਲਾ ਛੱਡਣ ਤੋਂ ਲੈ ਕੇ ਚਮਕੌਰ ਦੀ ਗੜੀ ਤੱਕ ਆਪਣੇ ਜ਼ਿਗਰ ਦਾ ਖੂਨ ਡੋਲਿਆ ਸ਼ਹੀਦ ਹੋਏ ਬਾਬੇ ਜੀਵਨ ਸਿੰਘ ਦੇ ਪਿਤਾ ਸ਼ਹੀਦ ਹੋਏ ਬਾਬੇ ਜੀਵਨ ਸਿੰਘ ਦੇ ਭਰਾ ਭਾਈ ਸੰਗਤ ਸਿੰਘ ਸ਼ਹੀਦ ਹੋਏ ਬਾਬੇ ਸਿੰਘ ਬਾਬੇ ਜੀਵਨ ਸਿੰਘ ਦੀ ਮਾਂ ਸ਼ਹੀਦ ਹੋਈ ਗੁਰਮੁਖੋ ਇੰਨੀਆਂ ਕੁਰਬਾਨੀਆਂ ਥੋੜੀਆਂ ਨੇ ਜੇ ਤੁਹਾਨੂੰ ਸਮਝ ਨਹੀਂ ਆਈ ਕਿ ਤੁਹਾਡੇ ਵੱਟ ਸੜੇਰੇ ਤੁਹਾਨੂੰ ਕਿਹਦੇ ਲੜ ਲਾ ਕੇ ਚਲੇ ਗਏ ਅਸੀਂ ਫੇਰ ਵੀ ਸਿੱਖੀ ਤੋਂ ਦੂਰ ਆਪਣੇ ਆਪ ਤੋਂ ਦੂਰ ਸਾਡੀ ਸਾਡੇ ਅੰਦਰ ਏਕਤਾ ਨਹੀਂ ਜੇ ਤੁਸੀਂ ਏਕਤਾ ਨਹੀਂ ਕਰਾਂਗੇ ਯਾਦ ਰੱਖਿਓ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਇਹ ਭੈੜੀ ਦਰਦ ਨਾਲ ਵਿੱਚ ਗਰਖਣੀਆਂ ਜਾਣਗੀਆਂ ਅਸੀਂ ਕਦੇ ਸਾਡਾ ਉਭਾਰ ਨਹੀਂ ਹੋ ਸਕਦਾ ਸਾਡਾ ਜਿਹੜਾ ਗੁਰਮਖੋ ਪਦੇ ਫਾਇਦਾ ਨਹੀਂ ਹੋਏਗਾ ਅਸੀਂ ਇਉਂ ਹੀ ਗਰੀਬੀ ਲਚਾਰੀ ਤੇ ਸਿਮਗੀ ਤੋਂ ਦੂਰ ਹੋ ਕੇ ਬਰਕਰ ਦੇ ਨਾ ਜਿੰਨੀ ਕਿ ਹੁਣ ਨਹੀਂ ਹੁੰਦੀ ਐ ਇਹ ਤੋਂ ਦੁੱਗਣੀ ਗਰੀਬੀ ਆਏਗੀ ਗੁਰੂ ਨਾਲ ਟੁੱਟ ਕੇ ਤੇ ਆਪਣੇ ਭਾਈਚਾਰੇ ਨਾਲ ਟੁੱਟ ਕੇ ਤੇ ਆਪਣੀ ਏਕਤਾ ਨਾਲ ਮੈਂ ਬੇਨਤੀ ਕਰਦਾ ਗੁਰੂਖੋ ਸਮਾਂ ਭਾਵੇਂ ਹੋ ਗਿਆ ਮੇਰੇ ਕੋਲ ਗੁਰੂਆਂ ਪਿਆਰਿਆਂ ਨੇ ਕੁਝ ਸਮਾਂ ਕਥਕਾ ਕਥਾ ਵੀ ਕਰਨੀ ਐ ਸੋ ਮੈਂ ਬੇਨਤੀ ਇਹ ਕਰਨੀ ਚਾਹੁੰਨਾ ਕਿ ਤੁਸੀਂ ਉਹ ਗੁਰੂਖੋ ਸਿੱਖ ਦੇ ਅੱਗੇ ਪੀੜੀ ਦਾ ਪੀੜੀ ਚੱਲੇ ਆਉਂਦੇ ਉਹ ਜਿਹੜੇ ਸਿੱਖ ਨੇ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਿੱਖੀ ਤੋਂ ਇੱਕ ਰੰਚਕ ਬਾਤ ਲਈ ਗੁਰਮੁਖੋ ਇਧਰ ਉਧਰ ਨਹੀਂ ਸੋਚਿਆ ਭਾਵੇਂ ਆਪਣਾ ਸਭ ਕੁਲ ਕਰਵਾਨ ਹੋ ਗਿਆ ਭਾਵੇਂ ਗੁਰਮੁਖੋ ਤੇ ਕਰਤੀ ਭਾਵੇਂ ਪਰਿਵਾਰ ਵਿੱਚ ਕੁਝ ਨਹੀਂ ਬਚਿਆ ਸਮਾਂ ਆਇਆ ਜਦੋਂ ਧੰਗ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਦਾ ਕਿਲਾ ਅਜੇ ਨਹੀਂ ਸੀ ਛੱਡਿਆ ਮੈਂ ਬੇਨਤੀ ਕਰਾਂ ਤੁਗ ਮਾਪੂ ਵਿਚਾਰਾ ਸੁਣ ਲਿਓ ਅਜੇ ਅਨੰਦਪੁਰ ਦਾ ਕਿਲਾ ਨਹੀਂ ਛੱਡਿਆ ਮੈਂ ਕਿਉਂ ਅੱਗੇ ਮਹਾਰਾਜ ਪ੍ਰਕਾਸ਼ਪ੍ਰਮ ਨੂੰ ਅੱਗੇ ਗੱਲ ਲੈ ਕੇ ਆਉਣੀ ਚਾਹੁੰਦਾ ਅਨੰਦਪੁਰ ਦਾ ਕਿਲਾ ਨਹੀਂ ਛੱਡਿਆ ਚਾਰੇ ਪਾਸੇ ਘੇਰਾ ਹੈ 40 ਗਾਣੇ ਇਕੱਠੇ ਹੋ ਕੇ ਆਏ ਕਹਿੰਦੇ ਮਹਾਰਾਜ ਬੜੇ ਮਹੀਨੇ ਹੋ ਗਏ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਏ ਨੂੰ ਮਹਾਰਾਜ ਅਸੀਂ ਚਾਹੁੰਦੇ ਆ ਵੀ ਇਸ ਕਿਲੇ ਨੂੰ ਆਪਾਂ ਛੱਡ ਕੇ ਅੱਗੇ ਚਲੇ ਜਾਈਏ ਮਹਾਰਾਜ ਇਹਨਾਂ ਨੇ ਸੌਹਾ ਵੀ ਖਾਲੀਆਂ ਇਹਨਾਂ ਨੇ ਕੁਰਾਨ ਦੇ ਉੱਤੇ ਆਪਣੀ ਸੌਹ ਲਿਖ ਕੇ ਚਿੱਠੀ ਚੇਪ ਕੇ ਭੇਜ ਦਿੱਤੀ ਉੱਪਰ ਮਹਾਰਾਜ ਕਿਰਪਾ ਕਰੋ ਕਿਉਂ ਨਾ ਆਪਾਂ ਇਹਨਾਂ ਹਿੰਦੂਆਂ ਤੇ ਮੁਸਲਮਾਨਾਂ ਦੀਆਂ ਗਉਂਆਂ ਦੀਆਂ ਤੇ ਕੁਰਾਨ ਦੀਆਂ ਖਾਨ ਖਾਦੀਆਂ ਤੇ ਦੀਵਾਰ ਕਰਕੇ ਅਨੰਦਪੁਰ ਦੇ ਕਿਲੇ ਨੂੰ ਛੜਦੀ ਮਹਾਰਾਜ ਇਹਦੇ ਨਹੀਂ ਇਹਨਾਂ ਦੀਆਂ ਸੌਹਾ ਟੁੱਟੀਆਂ ਨੇ ਕਹਿੰਦੇ ਨਹੀਂ ਵੀ ਮਰ ਬੇਨਤੀ ਹੈ ਵੀ ਛੱਡ ਦੇ ਹਕਾਈ ਦਾ ਪਰ ਕਹਿੰਦੇ ਨਹੀਂ ਕਰਨਾ ਅਜੇ ਸਮਾਂ ਨਹੀਂ ਆਇਆ ਕੁਝ ਸਮਾਂ ਖੈਰ ਜੋ ਗੁਰਮੁਖੋ ਅੱਗੋਂ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਮਹਾਰਾਜ ਅਸੀਂ ਏ ਅਨੰਦਪੁਰ ਦੇ ਕਿਲੇ ਅੰਦਰ ਜਾਣਾ ਚਾਹੁੰਨੇ ਆ ਤੁਹਾਡੇ ਨਾਲ ਜਾਂ ਤੁਹਾਡੇ ਤੋਂ ਬਿਨਾ ਜੇ ਤੁਸੀਂ ਨਾਲ ਜਾਓਗੇ ਚੰਗੀ ਗੱਲ ਹੈ ਤੁਹਾਡੇ ਮੰਗਰ ਲੱਗ ਕੇ ਜਾਵਾਂਗੇ ਜੇ ਤੁਸੀਂ ਸਾਨੂੰ ਨਾਲ ਨਹੀਂ ਲੈ ਕੇ ਜਾਉਂਗੇ ਤੁਸੀਂ ਅਕੇਲਕ ਕੇ ਨਹੀਂ ਨੰਦ ਦਾ ਕਿਲਾ ਚੜ੍ਹੋਗੇ ਮਹਾਰਾਜ ਅਸੀਂ ਤੁਹਾਨੂੰ ਛੱਡ ਜਾਂਦੇ ਹਾਂ ਕੰਗਿਆਰੇ ਰਸਮੇਸ਼ ਪੁੱਤ ਮਸਰਾ ਕੇ ਗੀਤੇ ਦੀ ਵਿਖੋ ਜੇ ਤੁਸੀਂ ਛੱਡ ਕੇ ਜਾਣਾ ਚਾਹੁੰਦੇ ਹੋ ਉਹ ਤੁਹਾਡੇ ਮੰਨ ਦੀ ਭਾਗਨਾ ਹੈ ਪਰ ਅਜੇ ਅਨੰਤਪੁਰ ਦਾ ਕਿਲਾ ਛੱਡਣ ਦਾ ਸਮਾਂ ਨਹੀਂ ਹੈ ਅਜੇ ਅਨੰਤਪੁਰ ਦਾ ਕਿਲਾ ਛੱਡਣ ਦਾ ਸਮਾਂ ਨਹੀਂ ਮਰਜੀ ਫਿਰ ਅਸੀਂ ਜਾਣਾ ਚਾਹੁੰਨੇ ਆ ਮਰ ਕਹਿੰਦੇ ਜੇ ਜਾਣਾ ਚਾਹੁੰਨੇ ਤਲੇ ਜਾਓ ਪਰ ਜਾਂਦੇ ਜਾਂਦੇ ਇੱਕ ਕਾਗਜ਼ ਦੇ ਉੱਪਰ ਮੈਨੂੰ ਕਿਉਂ ਲਿਖ ਕੇ ਦੇ ਦੋ ਕਿ ਤੁਹਾਡਾ ਤੇ ਮੇਰਾ ਅੱਜ ਤੋਂ ਬਾਅਦ ਕੋਈ ਸਬੰਧ ਨਹੀਂ ਹੈ ਮਰਜੀ ਇਹ ਕਿਹੜੀ ਗੱਲ ਹੈ ਇਹ ਤੇ ਹੁਣ ਲਿਖ ਕੇ ਦੇ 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 ਲਿਖ ਕੇ ਦੇ ਦਿੱਤਾ ਕੀ ਲਿਖਿਆ ਕਿ ਅੱਜ ਤੋਂ ਬਾਅਦ ਅਸੀਂ ਇਹ ਅਨੰਦਪੁਰ ਦੇ ਕਿਲੇ ਨੂੰ ਛੱਡ ਕੇ ਜਾ ਰਹੇ ਹਾਂ ਇਸ ਅਨੰਦਪੁਰ ਦੇ ਕਿਲੇ ਨੂੰ ਜਿਹੜੇ ਵੀ ਛੱਡ ਕੇ ਜਾ ਰਹੇ ਨੇ ਉਹਨਾਂ ਦਾ ਅੱਜ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਕੋਈ ਸੰਬੰਧ ਨਹੀਂ ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਸ ਗੁਰੂ ਦੇ ਸਿੱਖ ਨਹੀਂ ਇਹ ਕਾਗਜ਼ ਤੇ ਲਿਖ ਕੇ ਛੱਡ ਕੇ ਜਾਣ ਵਾਲਿਆਂ ਨੇ ਗੁਰਮਖੋ ਜਿਹੜੇ ਉਸ ਸਮੇਂ ਮਾਝੇ ਦੇ ਇਲਾਕੇ ਦੇ ਬਹੁਗੁਣਤੀ ਦੇ ਸੰਤ ਉਹ ਨਾਂਨੇ ਕੱਲੇ ਕੱਲੇ ਨੇ ਦਸਤਕ ਕੀਤੀ ਤੇ ਆਮਕੁਰ ਦੇ ਕਿਲੇ ਦਾ ਦਰਵਾਜ਼ਾ ਖੁੱਲ ਗਿਆ ਪ੍ਰਮੁੱਖੋ ਹੱਥ ਖੜੇ ਕਰਕੇ ਬਾਹਰ ਨਿਕਲੇ ਚਲੇ ਗਏ ਆਪੋ ਆਪਣੇ ਘਰਾਂ ਨੂੰ ਜਾ ਕੇ ਘਰਾਂ ਵਿੱਚ ਸੋਚਦੇ ਸੀ ਵੀ ਆਨੰਦ ਤੇ ਸੁੱਖ ਮਾਣਾਂਗੇ ਇੱਥੇ ਭੁੱਖੇ ਮਰ ਰਹੇ ਆ ਪਤਾ ਨਹੀਂ ਕਦੋਂ ਕਿਵੇਂ ਕਿਹੜੇ ਢੰਗ ਨਾਲ ਅਣਾਈ ਮੌਤ ਨੇ ਆ ਕੇ ਰਣਾ ਅਸੀਂ ਆਪਣੇ ਘਰਾਂ ਵਿੱਚ ਜਾਵਾਂਗੇ ਆਨੰਦ ਮਾਣਾਂਗੇ ਘਰਾਂ ਵਿੱਚ ਗਏ ਕੱਲਾ-ਕੱਲਾ ਜਦੋਂ ਘਰ ਵਿੱਚ ਪਹੁੰਚਦਾ ਹੈ ਅੱਗੋਂ ਘਰੋਂ ਬੀਬੀਆਂ ਬਜ਼ੁਰਗ ਬੱਚੇ ਪੁੱਤ ਦੇ ਨੇ ਉਹ ਤੁਸੀਂ ਆਨੰਦਪੁਰ ਦੇ ਕਿਲੇ ਵਿੱਚੋਂ ਆਏ ਹੋ ਕੀ ਬਣਿਆ ਕਈ ਮਹੀਨਿਆਂ ਤੋਂ 7 ਮਹੀਨਿਆਂ ਤੋਂ ਜਿਹੜਾ ਘੇਰਾ ਪਿਆ ਚਰਨ ਸਰਕਾਰ ਨੇ ਘੇਰਾ ਪਾਇਆ ਉਹ ਘੇਰਾ ਟੁੱਟ ਗਿਆ ਕੀ ਸਮਝੌਤਾ ਹੋ ਗਿਆ ਬਾਗਾਂ ਵਾਲੇ ਪ੍ਰੀਤਮ ਨਾਲ ਇਸ ਜ਼ਾਲਮ ਕੌਮ ਦਾ ਉਹ ਕਹਿੰਦੇ ਨਹੀਂ ਨਹੀਂ ਕੋਈ ਤੁਮ ਲੋਕ ਤਾਂ ਨਹੀਂ ਹੋਇਆ ਅਸੀਂ ਕਾਗਜ਼ ਦੀ ਹਿੱਕ ਤੇ ਲਿਖ ਕੇ ਲੈ ਕੇ ਆਏ ਆ ਕਿਉਂਕਿ ਮਾਕੀ ਦਾ ਵੀ ਦਿਨ 2-4 ਦਿਨ ਰਹਿ ਗਿਆ ਗੁਰਮੁਖੋ ਮਾਕੀ ਦਾ ਦਿਹਾੜਾ ਵੀ ਆ ਰਿਹਾ ਮੈਂ ਬੇਨਤੀ ਕਰਨਾ ਵੀ ਅਸੀਂ ਕਿੱਥੇ ਆ ਤੇ ਗੁਰਮੁਖੋ ਸਾਡੇ ਵਡਟ ਵਡੇਰੇ ਜਿਨ੍ਹਾਂ ਨੇ ਕੁਰਬਾਨੀਆਂ ਆਪਣੇ ਜ਼ਿੰਦਗੀ ਦਾ ਖੂਨ ਦੋਲੇ ਆ ਉਹ ਕਿੱਥੇ ਨੇ ਤੁਹਾਡੇ ਰੰਗਰੇਟਿਆਂ ਵਿੱਚੋਂ ਸਾਡੇ ਰੰਗਰੇਟਿਆਂ ਦੇ ਵਿੱਚੋਂ ਗੁਰਮੁਖੋ ਇੱਕ ਨਹੀਂ ਸੀ ਉਸ ਸਮੇਂ ਅਨੰਦਪੁਰ ਦੇ ਕਿਲੇ ਦੇ ਅੰਦਰ ਗੁਰਮੁਖੋ तकरीबन 35 40 ਉਹ ਮਰਜੀਵੜੇ ਰੰਗਰੇਟੇ ਸਨ ਜਿਹੜੇ ਉਸ ਸਮੇਂ ਕੋਰਤ ਕਾਲਜ ਦੀ ਹਿੱਤ ਇੱਕ ਤੇ ਲਿਖ ਕੇ ਜਾ ਸਕਦੇ ਸਨ ਉਹ ਕਹਿੰਦੇ ਸੀ ਨੀ ਬਾਗਾ ਵਾਲਿਆ ਜੇ ਆ ਜਿੰਦਗੀ ਜਿਉਂਦੇ ਜੀ ਤਾਂ ਵੀ ਤੇਰੇ ਨਾਲ ਤੇ ਮਰਨ ਤੋਂ ਬਾਅਦ ਆ ਸਰੀਰ ਉਹ ਵੀ ਤੇਰੇ ਚਰਨਾਂ ਦੇ ਵਿੱਚ ਜੜ ਗਿਆ ਬੋਲੇ ਸੋਨ ਹਾਲੁਕੁਸ਼ੀਰ ਆਪਨ ਮੈਂ ਤੁਹਾਡੇ ਤੋਂ ਵੀ ਨਾ ਸਾਡੀ ਜਿੰਦਗੀ ਕਾਹੀ ਕਿਉਂ ਬਾਗਾਂ ਵਾਲੇ ਪ੍ਰੀਤਮ ਨੇ ਰੋਲਦਿਆਂ ਉਹ ਇੱਕ ਨਾਮ ਲਾਇਆ ਗੁਰਮਖੋ ਡਿੱਗੇ ਠਹਿਆਂ ਨੂੰ ਚੁੱਕ ਕੇ ਆਪਣੀ ਸ਼ਾਂਤੀ ਨਾਲ ਲਾਇਆ ਤੇ ਉਸ ਸ਼ਾਂਤੀ ਨਾਲ ਲਾਇਆ ਦਾ ਕੋਈ ਮੁੱਲ ਨਹੀਂ ਉਤਾਰਨਾ ਸੀ ਗੁਰਮੁਖੋ ਉਸ ਸਾਤੀ ਦਾ ਨੇਕੀ ਐ ਸਾਤੀ ਕਿ ਉਸ ਨੇਕ ਨੂੰ ਛੱਡ ਕੇ ਕੋਈ ਰੰਡ ਠਾ ਜਾਣ ਨਹੀਂ ਥਿਆ ਕੋਈ ਨਹੀਂ ਗਿਆ ਕਰਾਵਿਤ ਵੇ ਪੁੱਛਿਆ ਵੀ ਕੀ ਬਣਿਆ ਕਹਿੰਦੇ ਕੁਝ ਨਹੀਂ ਬਣਿਆ ਤੇ ਕਾਰਜ ਤੇ ਲਿਖ ਕੇ ਆਇਆ ਮਾਰੇ ਮੁਕਲਾਣ ਨਹੀਂ ਲੈ ਕੇ ਆਇਆ ਵਿਦਾਵਾ ਦੇ ਕੇ ਆਇਆ ਐਸਾ ਵਿਦਾਵਾ ਦੇ ਕੇ ਆਇਆ ਕਿ ਮੁੜ ਕੇ ਅਸੀਂ ਉਹ ਗੁਰੂ ਦੇ ਮੱਥੇ ਨਹੀਂ ਲਾ ਸਕਦੇ ਕਿਉਂ ਗੁਰੂ ਨੂੰ ਕਹਿ ਕੇ ਆਇਆ ਗੁਰਮੁਖ ਕੋ ਲਿੱਕੀ ਜੇ ਆਉਣਾ ਕਹਿ ਦੇਣੀ ਤੇ ਵਕਰੀ ਕਰਨ ਲਿੱਕੀ ਤੇ ਆਉਣਾ ਕਿ ਤੁਹਾਡਾ ਸਾਡਾ ਕੋਈ ਸਬੰਧ ਨਹੀਂ ਕਿ ਤੁਸੀਂ ਸਾਨੂੰ ਕਿਤੇ ਡੁੱਬਦਿਆਂ ਨੂੰ ਮਰ ਬਚਾar ਨਾ ਲਿਓ ਅਸੀਂ ਤੁਹਾਡੇ ਨਾਲ ਕੋਈ ਸਾਡਾ ਵਾਅਦਾ ਕਰਦੇ ਜਦੋਂ ਐਨੀ ਗੱਲ ਗੁਰਮੁਖੋ ਇੱਕ ਘਰ ਵਿੱਚ ਪਤਾ ਲੱਗੀ ਦੂਜੇ ਵਿੱਚ ਪਤਾ ਲੱਗੀ ਜਿੰਨੇ ਗਏ ਸੀ ਸਾਰਿਆਂ ਦੇ ਘਰਾਂ ਵਿੱਚ ਹਾਹਾਕਾਰ ਮਚ ਗਈ ਉਹ ਤੁਸੀਂ ਬਾਜਾਂ ਵਾਲੇ ਪ੍ਰੀਤਮ ਨੂੰ ਛੱਡ ਕੇ ਆ ਗਏ ਜਿਵੇਂ ਅਸੀਂ ਅੱਜ ਛੱਡੀ ਫਿਰਦੇ ਆ ਜਿਵੇਂ ਅਸੀਂ ਅਕ ਗੁਰੂ ਤੋਂ ਦੂਰ ਹੋਏ ਫਿਰਦੇ ਆਂ ਓਮੇ ਗੁਰਮਖੋ ਘਰਾਂ ਵਿੱਚ ਇਹ ਫਨਾਟਾ ਛਾ ਗਿਆ ਮੌਤ ਵਰਗਾ ਸੋਗ ਪੈ ਗਿਆ ਕਿ ਤੁਸੀਂ ਕਿਵੇਂ ਬਾਜਨ ਲਈ ਪ੍ਰੀਤਮ ਨੂੰ ਕਾਗਜ਼ ਤੇ ਲਿਖ ਕੇ ਦੇ ਆਇਓ ਕਿ ਤੁਹਾਡੇ ਤੁਹਾਡੇ ਨਾਲ ਸਾਡਾ ਕੋਈ ਸਬੰਧ ਨਹੀਂ ਅਸੀਂ ਤੁਹਾਡੇ ਸਿੱਖ ਨਹੀਂ ਤੁਸੀਂ ਸਾਡੇ ਗੁਰੂ ਨਹੀਂ ਘਰਾਂ ਵਿੱਚ ਉਹ ਬੀਬੀਆਂ ਨੇ ਗੁਰਮੁਖੋ ਕਿਤੇ ਮਨਾਂ ਵਿੱਚ ਸੋਚਦੇ ਸੀ ਚੰਗੀ ਘਰਾਂ ਵਿੱਚ ਜਾਂਦੇ ਆਂ ਦੀ ਸੇਵਾ ਹੋਏਗੀ ਕਿ ਬੜਾ ਲੰਮਾ ਸਮਾਂ ਅਸੀਂ ਗੰਗੇ ਮੈਦਾਨ ਵਿੱਚ ਡਟੇ ਰਹੇ ਉਹ ਗੁਰਮੁਖੋ ਘਰਾਂ ਦੀ ਬੀਬੀਆਂ ਕਹਿੰਦੀਆਂ ਨੇ ਤੁਹਾਨੂੰ ਅਸੀਂ ਆਪਣੇ ਹੱਥਾਂ ਦੀ ਪੱਕੀ ਹੋਈ ਭੋਜਨ ਰੋਟੀ ਨਹੀਂ ਦੇਵਾਂਗੇ ਜਦੋਂ ਤੁਸੀਂ ਜੀਉਂ ਛੱਡਾਂਗੇ ਫਿਰ ਸਾਡਾ ਕੀ ਲੱਗਦਾ ਜਿਹੜਾ ਗੁਰੂ ਦਾ ਨਹੀਂ ਹੋਇਆ ਉਹ ਸਾਡਾ ਕੀ ਬਣੇਗਾ ਗੁਰਮੁਖੋ ਜਦੋਂ ਘਰਾਂ ਵਿੱਚੋਂ ऐसे मैंने ऐसीयां गल्ला सुनियां पियां एक दिन गुरमुखो छवाल ਦੇ ਵਿੱਚ छवाल ਮੰਦਰ ਅਜ ਵੀ छवाल ਦੇ ਵਿੱਚ ਕਹਿੰਦੇ ਕਿਸੇ ਸੋਖ ਮਰਗਤ ਦੇ ਸਮੇਂ ਕੱਟੇ ਹੋਏ ਕੱਟੇ ਹੋਏ ਇਹ ਗੱਲ ਪਤਾ ਲਗੀ ਵੀ بڑے 마াজে ਦੇ ਜਿਹੜੇ ਛੱਡ ਗਿਆਗੇ ਬਾਜਾਂ ਵਾਲੇ ਪ੍ਰੀਤਮ ਨੂੰ ਕਈ ਮਹੀਨੇ ਬਾਅਦ ਕੀ ਕੀਤਾ ਜਾਵੇ ਕਹਿੰਦੇ ਕਰਿਆ ਕੀ ਜਾਵੇ ਇਹ ਲਿਖ ਕੇ ਦੇ ਕੇ ਆਏ ਨੇ ਉਹ ਬਿਦਾਵਾ ਦਾ ਪਰਵਾਹ ਨਹੀਂ ਬਾਕੀ ਦੇ ਗੱਲਾਂ ਬਾਅਦ ਵਿੱਚ। ਬਾਜਾਂ ਵਾਲੇ ਪ੍ਰੀਤੂ ਨੂੰ ਸਾਨੂੰ ਮਿਲ ਲੈਣਾ ਚਾਹੀਦਾ। ਸਾਨੂੰ ਮਿਲ ਲੈਣਾ ਚਾਹੀਦਾ। ਗੁਰਮੁਖੋ ਇੱਧਰ ਧੰਨ ਗੋਵਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਦਾ ਕਿਲਾ ਖੜ ਦਿਂਦੇ ਨੇ। ਠੰਡੀ ਸਰਦ ਰਾਤ ਪਿਛਲੇ ਦਿਨੀ ਲੰਘ ਕੇ ਗਈ ਐ ਉਹ ਕਿਲਾਸ। ਜਦੋਂ ਗੁਰਮੁਖੋ ਸਰਸਵਤ ਨਦੀ ਪਾਰ ਕਰਦੇ ਨੇ ਬਾਜਾਂ ਵਾਲੇ ਪ੍ਰੀਤਮ ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ ਇੱਧਰ ਤਾਂ ਗੁਰੂ ਜੀ oven ਸਿੰਘ ਸੱਚੇ ਪਾਤਸ਼ਾਹ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਆ ਉੱਧਰ ਤੁਹਾਡਾ ਬਾਬਾ ਜੀਵਨ ਸਿੰਘ ਤੇ ਗੁਰਮਖੋ ਤੁਹਾਡੇ ਬਾਬੇ ਦੀ ਮਾਤਾ ਤੇ ਤੁਹਾਡੇ ਬਾਬੇ ਜੀਵਨ ਸਿੰਘ ਦੇ ਦੋ ਪੁੱਤਰ ਇਸ ਸਰਸਾ ਨਦੀ ਦੇ ਕਿਨਾਰੇ ਸ਼ਾਂਤ ਅਦਾ ਜਾਮ ਪਿੰਦੇ ਆ ਤੇ ਬਾਬਾ ਜੀਵਨ ਸਿੰਘ ਅੰਤਾਂ ਦੇ ਗਹਿੱਕ ਗਰਮੀ ਲੜਾਈ ਕਰਕੇ ਕਈ ਸਰੀਰ ਤੇ ਫੱਟ ਖਾ ਕੇ ਮੁੜ ਤਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਵਿੱਚ ਆ ਹਾਜ਼ਰ ਹੁੰਦੇ ਆ ਆਪਣੇ ਦੋ ਪੁੱਤਰਾਂ ਨੂੰ ਗੁਰਮੁਖੋ ਸ਼ਾਂਤ ਅਦਾ ਜਾਮ ਅੱਖਾਂ ਦੇ ਸਾਹਮਣੇ ਆਪਣੇ ਦੋ ਪੁੱਤਰਾਂ ਨੂੰ ਸ਼ਹੀਦ ਕਰਵਾ ਕੇ ਫਿਰ ਵੀ ਅਵਾਜ਼ਾਂ ਵਾਲੇ ਪ੍ਰੀਤਮ ਅਮਰਤ ਜੀ ਦਾ ਮੰਨ ਕੇ ਆਸਾ ਜੀ ਦੀ ਬਾਤ ਦਾ ਕੀਰਤਨ ਹੋ ਚੁੱਕਿਆ ਮੈਂ ਤਨ ਜੀ ਤੁਹਾਡੇ ਚਰਨਾਂ ਵਿੱਚ ਭੇਟ ਕਰ ਚੁੱਕਿਆ ਅੱਗੇ ਹੁਕਮ ਕੀ ਹੈ ਮਾਰੇ ਜੀ ਦੇ ਆ ਜਿਹੜੀ ਸਰਸਾ ਅੱਜ ਭਰੀ ਚਲਦੀ ਹੈ ਇਹਨੂੰ ਪਾਰ ਕਰਨਾ ਹੈ ਗੁਰਮੁਖੋ ਸਰਸਾ ਪਾਰ ਕਰਦੇ ਆ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੁਣਿਓ ਬਾਬੇ ਜੀਵਨ ਸਿੰਘ ਦਾ ਪਰਿਵਾਰ 20 ਨਹਿਸਿਆਂ ਵਿੱਚ ਵੰਡਿਆ ਗਿਆ ਕਿਵੇਂ ਗੁਰਮਖੋ ਸੁਣਿਓ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਬਾਬਾ ਜੀਵਨ ਸਿੰਘ ਬਾਬੇ ਜੀਵਨ ਸਿੰਘ ਦਾ ਭਰਾ ਤੇ ਦੋ ਬਾਬੇ ਜੀਵਨ ਸਿੰਘ ਦੇ ਪੁੱਤਰ ਗੁਰਮਖੋ ਚਮਕੌਰ ਦੀ ਕੱਚੀ ਗੜੀ ਵੱਲ ਇਸ ਸਰਸਾ ਨਦੀ ਨੂੰ ਪਾਰ ਕਰਕੇ ਚਲੇ ਜਾਂਦੇ ਨੇ ਤੇ ਮਾਂ ਮਾਤਾਵਾ ਗੁਰਮਖੋ ਔਰ ਭਾਈ ਮਨੀ ਸਿੰਘ ਔਰ ਗੁਰਮੁਖੋ ਬਾਬੇ ਜੀਵਨ ਸਿੰਘ ਦੇ ਜਿਹੜੀ ਘਰ ਵਾਲੀ ਬੀਬੀ ਬੀਬੀ ਰਾਜਕੌਰ ਉਹ ਦਿੱਲੀ ਵੱਲ ਚਲੀ ਜਾਂਦੀ ਹੈ ਵੇਖੋ ਤੇ ਗੁਰਮੁਖੋ ਇੱਕ ਹਿੱਸਾ ਬਾਬੇ ਜੀਵਨ ਸਿੰਘ ਦੇ ਪਰਿਵਾਰ ਦਾ ਤਿੰਨ ਦੀ ਸਰਸਾ ਨਦੀ ਗੁਰਮੁਖੋ ਪਾਰ ਕਰਨ ਤੋਂ ਪਹਿਲਾਂ ਸਰਸਾ ਨਦੀ ਦੇ ਪਹਿਲੇ ਕਰਾਰੇ ਦੇ ਸ਼ੀਰ ਹੋ ਜਾਂਦੇ ਐ ਵੇਖੋ ਅਸੀਂ ਕਿੱਥੇ ਆ ਤੇ ਸਾਡੇ ਬਜ਼ੁਰਗਾਂ ਬਾਬਿਆਂ ਨੇ ਕਿੰਦੀ ਕਿੰਡੀਆਂ ਕਿੰਡੀਆਂ ਪੁਰਾਣੀਆਂ ਕੀਤੀਆਂ ਆਉਂਦਾ ਜਦੋਂ ਸਮਾਂ ਅੱਗੇ ਗੁਰਮੁਖੋ ਚਮਕੌਰ ਦੀ ਕੱਚੀ ਗੜੀ ਦੇ ਅੰਦਰ ਬਾਬੇ ਜੀਵਨ ਸਿੰਘ ਨੇ ਕੀਤੀ ਸਾਰੀ ਰਾਤ ਜਿੱਥੇ ਸੇਵਾ ਪਹਿਲੇ ਦੀ ਕੀਤੀ ਐ ਉੱਥੇ ਜਿਹੜੇ ਬਾਬਾ ਜੀਵਨ ਸਿੰਘ ਮੈਦਾਨੇ ਜੰਗ ਅੰਦਰ ਜਿੰਨਾ ਸਮਾਂ ਤਲਵਾਰ ਨਾਲ ਤਲਵਾਰ ਵੱਜਦੀ ਰਹੀ ਜਿੰਨਾ ਸਮਾਂ ਛਾਤੀਆਂ ਵਿੱਚ ਤੀਰ ਵੱਜਦੇ ਰਹੇ ਗੁਰਮਖੋ ਉਸ ਕੱਚੀ ਗੜੀ ਵਿੱਚੋਂ ਨਿਕਲਣ ਵਾਲੇ ਇੱਕੋ ਇੱਕ ਸਿੱਖ ਦੇ ਹਿੱਕ ਵਿੱਚ ਉਹਨਾਂ ਸਮਾਂ ਬਾਬਾ ਜੀਵਨ ਸਿੰਘ ਹੀ ਸੀ ਜਿਹਦੇ ਗੁਰਮਖੋ ਇੱਕ ਸੈਕਿੰਡ ਭਰ ਲਈ ਵੀ ਗੁਰਮਖੋ ਜਕਾਰਿਆਂ ਦੀ ਗੂੰਜ ਬੰਦ ਨਹੀਂ ਕੀਤੀ ਉਹ ਗੂੰਜ ਹੀ ਸੀ ਜਿਹੜੀ ਗੁਰਮਖੋ 10 ਲੱਖ ਦੇ ਘੇਰੇ ਦੇ ਅੰਦਰ ਆਪਣੀ ਗੁਰਮਖੋਤ ਸਾਪ ਛੱਡ ਰਹੀ ਸੀ ਉਹਨਾਂ ਦੇ ਦਿਲ ਅੰਦਰ ਗੁਰਮਖੋ ਐਸਾ ਭਾਅ ਤੇ ਡਰ ਪੈਦਾ ਕਰ ਰਹੀ ਸੀ ਜਿਹਦੇ ਕਰਕੇ ਇੱਕ ਕਦਮ ਵੀ ਗੁਰਮਖੋ 10 ਲੱਖ ਦਾ ਘੇਰਾ ਅੰਗੀ ਨਹੀਂ ਸੀ ਵਰ ਲੱਗਿਆ ਇਹ ਜੀ ਸਾਡੇ ਬਾਬੇ ਦੀ ਕੁਰਬਾਨੀ ਦੋ ਭਗਤ ਗੋਬਿੰਦ ਸਿੰਘ ਸਾਹਿਬ ਜੀ ਦੇ ਲੱਗਦੇ ਜਿਹੜੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਬਾਬਾ ਸੁਝਾਰ ਸਿੰਘ ਸ਼ਹਾਦਰ ਦਾ ਨਾਮ ਕੁੰਦੇ ਵੀ ਇਸ ਤੀ ਗੁਰਮਖੋ ਬਾਬੇ ਜੀਵਨ ਸਿੰਘ ਦੇ ਦੋ ਸੁਪੁੱਤਰ ਵੀ ਸ਼ਹਾਦਤ ਦਾ ਜਾਨ ਪੀਂਦੇ ਨੇ ਬਿਰਤ ਕਰਨਾਂ ਤੋਂ ਪਿਆਰੇ ਸਿੰਘ ਸ਼ਹਾਦਤ ਦਾ ਜਾਨ ਪੀਂਦੇ ਨੇ ਇਥੋਂ ਗੁਰਮਖੋ ਅੰਮ੍ਰਿਤ ਵੇਲਾ ਹੁੰਦਾ ਤੇ ਗੁਰਮਖ ਪਿਆਰਿਓ ਧੰਗ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੰਜ ਸੇਖਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਕੱਤੀ ਗੜੀ ਤੋਂ ਛੱਡਣ ਤੋਂ ਪਹਿਲਾਂ ਆਪਣੇ ਸਿਰ ਦਾ ਦਸਤਾਰਾ ਕਲਗੀ ਗੁਰਮਖੋ ਆਪਣੇ ਸਰੀਰ ਤੇ ਪਹਿਨਿਆ ਹੋਇਆ ਉਹ ਗੁਰਮੁਖੋ ਚੋਲਾ ਤੇ ਜੋੜਾ ਸਭ ਕੁਝ ਧੰਗ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਬੇ ਜੀਵਨ ਸਿੰਘ ਦੇ ਸਿਰ ਤੇ ਸਜਾ ਕੇ ਚਲੇ ਗਏ ਪੈਰਾ ਤੋਂ ਨੰਗੇ ਧੰਗ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚਲੇ ਜਾਂਦੇ ਨੇ ਤੇ ਗੁਰਮੁਖੋ ਬਾਅਦ ਵਿੱਚ ਬਾਬਾ ਜੀਵਨ ਸਿੰਘ ਦੋ ਬੰਦੂਕਾਂ ਦੇ ਨਾਲ ਐਸੀ ਲੜ ਲੜਦੇ ਆ ਕਿ ਸ਼ਹਾਦਤ ਦਾ ਨਾਮ ਸਭ ਤੋਂ ਗੁਰਮੁਖ ਪ੍ਰਮੁਖ ਸ਼ਹੀਦ ਤੇ ਸਭ ਤੋਂ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਚਮਕੌਰ ਦੀ ਗੜੀ ਦੇ ਨੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਚਰਨ ਬੰਨ੍ਹਦੇ ਆ। ਗੁਰਮੁਖੋ